ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਅੱਜ ਅਸੀਂ ਬਠਿੰਡਾ ਪਹੁੰਚੇ ਹਾਂ ਤਾਂ ਬਠਿੰਡੇ ਦੇ ਵਿੱਚ ਗੱਲ ਕਰਾਂਗੇ ਹਰਸਿਮਰਤ ਕੌਰ ਬਾਦਲ ਦੀ ਸੀਟ ਨੂੰ ਲੈ ਕੇ। ਪਿਛਲੇ ਪੰਦਰਾਂ ਸਾਲਾਂ ਤੋਂ ਬੀਬਾ ਬਾਦਲ ਇਸ ਸੀਟ ਦੇ ਉੱਤੇ ਫਤਿਹ ਹਾਸਲ ਕਰਦੇ ਆਏ ਨੇ ਤੇ ਇਸ ਵਾਰ ਜਿਹੜੀ ਟੱਕਰ ਹੈ ਉਹ ਕਰੜੀ ਦੱਸੀ ਜਾ ਰਹੀ ਹੈ। ਤੇ ਸਾਡੇ ਨਾਲ ਇਸ ਸਭ ਤੇ ਗੱਲਬਾਤ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਇਸਤਰੀ ਵਿੰਗ ਦੇ ਕੌਮੀ ਪ੍ਰਧਾਨ ਹਰਵਿੰਦ ਕੌਰ ਸਾਡੇ ਨਾਲ ਮੌਜੂਦ ਨੇ। ਉਹਨਾਂ ਤੋਂ ਜਾਣਾਂਗੇ ਕਿ ਬਠਿੰਡਾ ਸੀਟ ਦਾ ਮਾਹੌਲ ਕੀ ਹੈ, ਖਾਸ ਕਰਕੇ ਬੀਬਾ ਹਰਸਿਮਰਤ ਕੌਰ ਦਾ ਇਸ ਵਾਰ ਦਾ ਜਿਹੜਾ ਗ੍ਰਾਫ ਹੈ ਉਹ ਕੀ ਕੁਝ ਕਹਿ ਰਿਹਾ। ਸੋ ਸਭ ਤੋਂ ਪਹਿਲਾਂ ਹਰ ਹਰਗੋਬਿੰਦ ਕੌਰ ਜੀ, Sky News Punjab ਟੀਵੀ ਤੇ ਤੁਹਾਡਾ ਸਵਾਗਤ ਹੈ।
ਧੰਨਵਾਦ ਜੀ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕਿਵੇਂ ਵੇਖ ਰਹੇ ਹੋ, ਖਾਸ ਕਰਕੇ ਬਠਿੰਡੇ ਦੀ ਸਿਆਸਤ ਨੂੰ ਕਿਵੇਂ ਵੇਖ ਰਹੇ ਹੋ? ਹਰਸਿਮਰਤ ਕੌਰ ਬਾਦਲ ਪਿਛਲੇ ਪੰਦਰਾਂ ਸਾਲਾਂ ਤੋਂ ਇਸ ਸੀਟ ਨੂੰ ਫਤਿਹ ਹਾਸਲ ਕਰਦੇ ਆਏ। ਇਸ ਵਾਰ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਮੁਕਾਬਲਾ ਉਹ ਕਰੜਾ ਹੈ, ਕਾਫੀ ਜ਼ਿਆਦਾ ਟੱਕਰ ਹੈ ਕਿਉਂਕਿ ਭਾਜਪਾ ਤੋਂ ਅਲੱਗ ਹੋ ਕੇ ਵੀ ਚੋਣ ਲੜੀ ਜਾ ਰਹੀ ਹੈ। ਸੋ ਮਾਹੌਲ ਕਿਵੇਂ ਦਾ? ਤੁਸੀਂ ਬਠਿੰਡੇ ਦੇ ਵਿੱਚ ਕਾਫੀ ਦਿਨਾਂ ਤੋਂ ਘੁੰਮ ਰਹੇ ਹੋ, ਕਾਫੀ ਸਰਵੇ ਕੀਤੇ ਆ ਤੁਸੀਂ।
ਹਾਂਜੀ, ਜਿੱਥੋਂ ਤੱਕ ਮੈਂ ਬਠਿੰਡਾ ਸੀਟ ਦੀ ਗੱਲ ਕਰਾਂ ਜਾਂ ਜੇ ਮੈਂ ਪੂਰੇ ਪੰਜਾਬ ਦੀ ਵੀ ਗੱਲ ਕਰਾਂ, ਤਾਂ ਸ਼੍ਰੋਮਣੀ ਅਕਾਲੀ ਦਲ ਆਪਣੇ ਤੌਰ 'ਤੇ ਇਲੈਕਸ਼ਨ ਲੜ ਰਿਹਾ ਇਕੱਲਾ, ਪਰ ਅਸੀਂ ਕਹਿ ਰਹੇ ਹੈਗੇ ਕਿ ਬਠਿੰਡਾ ਸੀਟ ਜਿਹੜੀ ਅਸੀਂ ਸ਼ੋਰ ਹੰਡਰਡ ਪਰਸੈਂਟ ਜਿੱਤਾਂਗੇ। ਕਾਰਨ ਇਹਦਾ ਇਹ ਹੈਗਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਜ਼ਿਆਦਾ ਕੰਮ ਕੀਤੇ ਲੋਕਾਂ ਦੇ। ਅਤੇ ਜਿੱਥੋਂ ਤੱਕ ਬੀਬਾ ਜੀ ਦਾ ਸਵਾਲ ਹੈ, ਜਿੱਥੇ ਆਪਾਂ ਬਠਿੰਡੇ ਦੇ ਵਿੱਚ ਬੈਠੇ ਹਾਂ ਅਤੇ ਜੇ ਅਸੀਂ ਇਹਨੂੰ ਅੱਜ ਤੋਂ ਵੀਹ ਸਾਲ, ਪੱਚੀ ਸਾਲ ਪਹਿਲਾਂ ਪਿੱਛੇ ਨਿਗਾਹ ਮਾਰੀਏ ਤਾਂ ਇਹ ਇੱਕ ਟਿੱਬਿਆਂ ਦਾ ਸ਼ਹਿਰ ਹੁੰਦਾ ਸੀ, ਜਿਹਨੂੰ ਬੈਕਵਰਡ ਕਿਹਾ ਜਾਂਦਾ ਸੀਗਾ। ਅਤੇ ਅੱਜ ਜੇ ਬਠਿੰਡੇ ਦੀ ਨੁਹਾਰ ਬਦਲੀ ਹੈ ਤਾਂ ਇਹ ਬੀਬਾ ਹਰਸਿਮਰਤ ਕੌਰ ਦੀ ਵਜ੍ਹਾ ਨਾਲ, ਉਹਨਾਂ ਦੇ ਉੱਦਮ ਨਾਲ, ਉਹਨਾਂ ਦੀ ਮਿਹਨਤ ਦੇ ਨਾਲ ਇਹ ਬਠਿੰਡਾ ਸ਼ਹਿਰ ਆ ਅੱਜ ਜਿਹੜਾ ਪੰਜਾਬ ਦੇ ਵਿੱਚ ਦੂਜੇ ਨੰਬਰ 'ਤੇ ਆਇਆ ਹੋਇਆ। ਬਠਿੰਡੇ ਲਈ ਉਹਨਾਂ ਨੇ ਬਹੁਤ ਕੰਮ ਕੀਤੇ ਹੈ ਜਿਹੜੇ ਗਿਣਤੀ ਤੋਂ ਬਾਹਰ ਹੈ। ਸੋ ਇਸ ਕਰਕੇ ਬਠਿੰਡੇ ਦੇ ਸ਼ਹਿਰ ਦੇ ਲੋਕ, ਬਠਿੰਡੇ ਦੇ ਪੇਂਡੂ ਏਰੀਆ ਦੇ ਲੋਕ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ, ਬੀਬਾ ਜੀ ਦੇ ਨਾਲ ਹੈ ਅਤੇ ਸਾਡੀ ਜਿਹੜੀ ਜਿੱਤ ਹੈ ਵੱਡੇ ਮਾਰਜਨ ਨਾਲ ਹੋਊਗੀ।
ਅੱਛਾ ਹਰਗੋਬਿੰਦ ਜੀ, ਜੇ ਵੇਖਿਆ ਜਾਵੇ ਖਾਸ ਕਰਕੇ ਇਸਤਰੀ ਵਿੰਗ ਨੂੰ ਲੈ ਕੇ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਤੰਜ ਕੱਸਿਆ ਜਾ ਰਿਹਾ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਉੱਤੇ ਵੀ, ਕਿ ਇਸ ਵਾਰ ਮਹਿਲਾਵਾਂ ਨੂੰ ਨਹੀਂ ਅੱਗੇ ਲੈ ਕੇ ਆਏ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੇ ਕਾਂਗਰਸ ਦੇ ਵਿੱਚ ਮਹਿਲਾਵਾਂ ਮੌਜੂਦ ਨੇ, ਉਹਨਾਂ ਦੇ ਜਿਹੜੇ ਉਮੀਦਵਾਰ ਨੇ ਉਹ ਮਹਿਲਾ ਨੂੰ ਬਣਾਇਆ ਗਿਆ। ਤਾਂ ਇਹ ਸਭ ਨੂੰ ਵੇਖਦੇ ਹੋਏ ਕੀ ਨਜ਼ਰੀਆ ਵੇਖ ਰਹੇ ਹੋ, ਕਿਉਂਕਿ ਤੁਸੀਂ ਇਸਤਰੀ ਵਿੰਗ ਦੇ ਪ੍ਰਧਾਨ ਹੋ, ਤਾਂ ਜਿਹੜੀ ਇੱਕ ਮਹਿਲਾਵਾਂ ਦੀ ਸੋਚ ਹੁੰਦੀ ਹੈ ਉਸ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਕਿੰਤੂ ਪਰੰਤੂ ਹੈ ਜਾਂ ਕਿਤੇ ਨਾ ਕਿਤੇ ਇੱਕ ਸਿਆਸੀ ਹਵਾ ਹੀ ਹੈ ਸਾਰੀ?
ਹਾਂ, ਦੇਖੋ ਜੀ, ਜਿਹੜਾ ਜਿੱਥੋਂ ਤੱਕ ਔਰਤਾਂ ਦੀ ਸਵਾਲ ਹੈਗਾ ਨਾਲ ਜੁੜਨ ਦਾ ਜਾਂ ਉਹਨਾਂ ਦੇ ਅੱਗੇ ਵਧਣ ਦਾ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੈਂ ਦੇਖਦੀ ਹਾਂ ਕਿ ਅਸੀਂ ਗਰਾਊਂਡ ਲੈਵਲ 'ਤੇ ਹਰ ਵਾਰਡ ਦੇ ਵਿੱਚ, ਹਰ ਮੁਹੱਲੇ ਦੇ ਵਿੱਚ, ਹਰ ਪਿੰਡ ਦੇ ਵਿੱਚ ਅਸੀਂ ਬੀਬੀਆਂ ਨੂੰ ਪ੍ਰਧਾਨਗੀਆਂ ਦਿੱਤੀਆਂ, ਇਕਾਈਆਂ ਬਣਾਈਆਂ, ਯੂਨਿਟ ਬਣਾਏ ਆ। ਅਸੀਂ ਅੱਜ ਇੱਕ ਮੀਟਿੰਗ ਕਰ ਰਹੇ ਹਾਂ ਜਿਹਦੇ ਵਿੱਚ ਦੋ ਹਜ਼ਾਰ ਬੀਬੀਆਂ ਆਈਆਂ ਜਿਹੜੀਆਂ ਸਿਰਫ ਪ੍ਰਧਾਨਾਂ, ਤੁਸੀਂ ਹਿਸਾਬ ਲਾ ਲਓ ਵੀ ਅਸੀਂ ਕਿੰਨੇ ਯੂਨਿਟ ਬਣਾਏ ਹੋਣਗੇ ਵੀ ਜਿਹੜੀਆਂ ਇੱਕ ਅਸੀਂ ਇੱਕ ਆਗੂ ਨੂੰ ਬੁਲਾ ਕੇ ਦੋ ਹਜ਼ਾਰ ਔਰਤਾਂ ਦੀ ਮੀਟਿੰਗ ਕਰ ਰਹੇ ਹਾਂ, ਤਾਂ ਔਰਤਾਂ ਬਹੁਤ ਖੁਸ਼ ਹੈਗੀਆਂ ਇਸ ਟਾਈਮ ਕਿ ਘੱਟੋ ਘੱਟ ਜਿਹੜਾ ਹੈਗਾ ਸਾਨੂੰ ਪਾਰਟੀ ਦੇ ਵਿੱਚ ਪੰਜਾਹ ਪਰਸੈਂਟ ਆਬਾਦੀ ਨੂੰ ਇੱਕ ਰੋਲ ਦਿੱਤਾ ਗਿਆ ਕੰਮ ਦਾ, ਸਾਨੂੰ ਇੱਕ ਮਾ ਇੱਕ ਮਹੱਤਤਾ ਮਿਲੀ ਆ ਉਹਨਾਂ ਨੂੰ ਕਿ ਹਾਂ ਇਹਨਾਂ ਦੀ ਵੈਲਿਊ ਹੈਗੀ ਹੈ। ਤਾਂ ਇਸ ਕਰਕੇ ਜਿਹੜਾ ਹੈਗਾ ਕਿ ਬੀਬੀਆਂ ਸਾਡੇ ਨਾਲ ਖੜ੍ਹੀਆਂ ਅਤੇ ਪ੍ਰਧਾਨ ਜੀ ਨੇ ਸਾਡੇ ਨਾਲ ਇਹ ਵੀ ਵਾਅਦਾ ਕੀਤਾ ਹੈਗਾ ਔਰਤਾਂ ਦੇ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸਾਡੀਆਂ ਸੀਟਾਂ ਦੀ ਵੰਡ ਹੋਊਗੀ, ਜ ਅਸੀਂ ਜਿੰਨਾ ਕੰਮ ਕਰਾਂਗੇ ਸਾਨੂੰ ਉਹਦੇ ਆਧਾਰ 'ਤੇ ਹਿੱਸਾ ਮਿਲੂਗਾ।
ਜੇਕਰ ਗੱਲ ਕੀਤੀ ਜਾਵੇ ਪਿਛਲੀ ਸਿਆਸਤ ਦੀ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕਾਫੀ ਜ਼ਿਆਦਾ ਸਵਾਲ ਉੱਠੇ, ਵੱਡੇ ਵਿਵਾਦ ਹੋਏ। ਨਸ਼ੇ ਨੂੰ ਲੈ ਕੇ ਗੱਲ ਚੱਲੀ ਹੈ, ਬੇਅਦਬੀ ਨੂੰ ਲੈ ਕੇ ਗੱਲ ਚੱਲੀ ਹੈ, ਬਲਾਤਕਾਰਾਂ ਨੂੰ ਲੈ ਕੇ ਗੱਲ ਚੱਲੀ ਹੈ, ਕਤਲਾਂ ਨੂੰ ਲੈ ਕੇ ਗੱਲ ਚੱਲੀ ਹੈ, ਗੈਂਗਸਟਰ ਨੂੰ ਲੈ ਕੇ ਗੱਲ ਚੱਲੀ ਹੈ। ਤਾਂ ਉਹ ਸਭ ਨੂੰ ਕਿਵੇਂ ਵੇਖਦੇ ਹੋ ਅੱਜ ਦੀ ਸਰਕਾਰ ਦੇ ਵਿੱਚ ਤੇ ਉਸ ਸਮੇਂ ਦੀ ਤੱਕੜੀ ਨੂੰ ਕਿਵੇਂ ਤੋਲਦੇ ਹੋ? ਕਿਉਂਕਿ ਜਿਹੜਾ ਵਿਵਾਦ ਸ਼ੁਰੂ ਹੋਇਆ ਉਹ ਕਿਤੇ ਨਾ ਕਿਤੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਉਸ ਦੇ ਵਿੱਚ ਨਾਂ ਜ਼ਰੂਰ ਹੈ, ਵਿਰੋਧੀਆਂ ਦੇ ਵੱਲੋਂ ਇਸ ਨੂੰ ਖੁੱਲ੍ਹ ਕੇ ਪ੍ਰਚਾਰਿਆ ਜਾਂਦਾ।
ਹਾਂਜੀ, ਦੇਖੋ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਿਪੀਟ ਕੀਤੀ, ਬਾਦਲ ਸਾਹਿਬ ਨੇ ਇੰਨੇ ਕੰਮ ਕੀਤੇ ਹੋਏ ਸੀਗੇ ਕਿ ਪੰਜਾਬ ਦੇ ਵਿੱਚ ਜੇ ਤੁਸੀਂ ਕਹਿ ਲਓ ਕਿ ਜਿਹੜਾ ਅੱਜ ਸਾਡੇ ਸੈਂਟਰ ਦੇ ਵਿੱਚ ਸਾਡੇ ਪ੍ਰਾਈਮ ਮਿਨਿਸਟਰ ਅੱਜ ਕਹਿ ਰਹੇ ਆ ਮੋਦੀ ਸਾਹਿਬ ਕਿ ਅਸੀਂ ਤੀਹ ਪੰਜ ਕਿੱਲੋ ਅਨਾਜ ਜਿਹੜਾ ਹੈਗਾ ਲੋਕਾਂ ਨੂੰ ਦੇਵਾਂਗੇ, ਅੱਸੀ ਕਰੋੜ ਲੋਕਾਂ ਨੂੰ, ਅਤੇ ਬਾਦਲ ਸਾਹਿਬ ਨੇ ਅੱਜ ਤੋਂ ਸਤਾਈ ਸਾਲ ਪਹਿਲਾਂ ਇਹ ਕੰਮ ਕੀਤਾ ਕਿ ਉਹਨਾਂ ਨੇ ਹਰ ਜਿਹੜਾ ਮੈਂਬਰ ਸੀ ਘਰ ਦਾ, ਬੇਸ਼ੱਕ ਉਹ ਛੋਟੇ ਕਿਸਾਨ ਸੀ, ਢਾਈ ਏਕੜ ਵਾਲੇ, ਛੋਟੇ ਦੁਕਾਨਦਾਰ ਸੀ, ਮਜ਼ਦੂਰ ਸੀ, ਤੀਹ ਕਿੱਲੋ ਅਨਾਜ ਉਹਨਾਂ ਨੂੰ ਦਿੱਤਾ, ਨਾਲ ਦਾਲਾਂ ਦਾਲਾਂ ਦਿੱਤੀਆਂ। ਹੋਰ ਜਿਹੜਾ ਕੁੜੀਆਂ ਨੂੰ ਸ਼ਗਨ ਸਕੀਮ ਲੈ ਕੇ ਆਏ, ਕੁੜੀਆਂ ਦੇ ਵਜ਼ੀਫੇ, ਸਾਈਕਲ, ਚਾਰ ਸੌ ਯੂਨਿਟ ਮਾਫ ਕੀਤੇ ਗਰੀਬਾਂ ਦੇ, ਕਿਸਾਨਾਂ ਦੇ ਬਿਜਲੀ ਦੇ ਜਿਹੜੇ ਖੇਤਾਂ ਦੀ ਬਿਜਲੀ ਸੀ, ਮੋਟਰਾਂ ਦੇ ਬਿੱਲ ਮਾਫ ਕੀਤੇ, ਸੋ ਬੱਚਿਆਂ ਦੀਆਂ ਫੀਸਾਂ ਮਾਫ ਕੀਤੀਆਂ ਉਹਨਾਂ ਨੇ, ਯੂਨੀਵਰਸਿਟੀ ਤੱਕ ਫੀਸਾਂ ਮਾਫ ਸੀ। ਬਹੁਤ ਸਾਰੇ ਕੰਮ ਕੀਤੇ ਸੀ ਸ਼੍ਰੋਮਣੀ ਅਕਾਲੀ ਦਲ ਨੇ ਲੋਕਾਂ ਦੇ। ਅਤੇ ਤੀਜੀ ਵਾਰ ਸਰਕਾਰ ਆ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਉਹਨਾਂ ਨੂੰ ਬਦਨਾਮ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਏਜੰਸੀਆਂ ਨੇ, ਵਿਰੋਧੀ ਪਾਰਟੀਆਂ ਨੇ ਇੱਕ ਵਿਉਂਤਾਂ ਬਣਾਈਆਂ, ਸਾਜ਼ਿਸ਼ਾਂ ਘੜੀਆਂ, ਉਹਦੇ ਤਹਿਤ ਸਾਰਾ ਕੁਛ ਇਹ ਮੁੱਦੇ ਉੱਠ ਕੇ ਆਏ। ਬੇਸ਼ੱਕ ਨਸ਼ੇ ਦੀ ਗੱਲ ਕੀਤੀ, ਕੇਜਰੀਵਾਲ ਨੇ ਬਾਅਦ ਦੇ ਵਿੱਚ ਉਹਦੇ 'ਤੇ ਮਾਫੀ ਮੰਗੀ। ਅਤੇ ਜੇ ਆਪਾਂ ਬੇਅਦਬੀ ਦੀ ਗੱਲ ਕਰੀਏ ਤਾਂ ਅੱਜ ਸੱਤ ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਜਿਹੜਾ ਰਾਜ ਦੇ ਵਿੱਚ ਨਹੀਂ ਹੈਗਾ। ਦੋ ਸਰਕਾਰਾਂ, ਇੱਕ ਚਲੀ ਗਈ ਆ ਕੇ, ਦੂਜੀ ਸਰਕਾਰ ਕੰਮ ਕਰ ਰਹੀ ਹੈਗੀ ਆ, ਇਹਨਾਂ ਨੇ ਇੱਕ ਵੀ ਵਰਕਰ ਦਾ ਨਾਂ ਨਹੀਂ ਆਇਆ। ਅਤੇ ਅੱਜ ਬੇਅਦਬੀਆਂ ਦੀ ਹਾਲਤ ਇਹ ਹੈਗੀ ਹੈ ਕਿ ਹਰ ਤੀਜੇ ਦਿਨ ਉਹ ਬੇਅਦਬੀਆਂ ਹੋ ਰਹੀਆਂ ਹੈਗੀਆਂ। ਅਤੇ ਜਿਹੜਾ ਸਾਡੇ ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ 'ਤੇ ਤਾਂ ਪੁਲਿਸ ਜੁੱਤੀਆਂ ਲੈ ਕੇ ਉੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਚੜ੍ਹੀ ਗਈ, ਪੁਲਿਸ ਨੇ ਬੇਅਦਬੀ ਕੀਤੀ ਉੱਥੇ। ਸੋ ਇਹ ਇੱਕ ਤਰ੍ਹਾਂ ਦੀਆਂ ਇਹਨਾਂ ਨੇ ਇੱਕ ਮਾਹੌਲ ਕ੍ਰੀਏਟ ਕੀਤਾ ਕਿ ਤੀਜੀ ਵਾਰੀ ਸ਼੍ਰੋਮਣੀ ਅਕਾਲੀ ਦਲ ਨਾ ਆ ਜਾਏ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਰਾਜ ਕਰਾਂਗੇ ਪੱਚੀ ਸਾਲ। ਕੰਮ ਉਹਨਾਂ ਨੇ ਇੰਨੇ ਕੀਤੇ, ਜੇ ਪੇ ਕਮਿਸ਼ਨ ਲਾਗੂ ਕੀਤੇ ਤਾਂ ਬਾਦਲ ਸਾਹਿਬ ਨੇ, ਜੇ ਪਿੰਡ ਦੇ ਵਿੱਚ ਆਰ ਓ ਲਾਏ, ਸੇਵਾ ਕੇਂਦਰ ਬਣਾਏ, ਪਿੰਡ ਦੇ ਵਿੱਚ ਹਸਪਤਾਲ ਬਣਾਏ, ਡਿਸਪੈਂਸਰੀਆਂ ਬਣਾਈਆਂ, ਪੰਜ ਤਰ੍ਹਾਂ ਦੇ ਸਕੂਲ ਸਰਕਾਰੀ, ਜਿਹੜੇ ਲੈਵਲ ਦਾ ਬੱਚਾ ਹੈਗਾ ਜਿੰਨਾ ਉਹ ਪੜ੍ਹ ਸਕਦਾ ਉਹ ਸਰਕਾਰੀ ਸਕੂਲ 'ਚ ਪੜ੍ਹੇ। ਤਾਂ ਇਹ ਸਾਰੇ ਕੰਮ ਬਾਦਲ ਸਾਹਿਬ ਨੇ ਕੀਤੇ। ਤਾਂ ਤੀਜੀ ਵਾਰ ਵੀ ਸਰਕਾਰ ਆ ਜਾਣੀ ਸੀਗੀ। ਤਾਂ ਇਸ ਕਰਕੇ ਸਾਰੇ ਇੱਕ ਸਾਜ਼ਿਸ਼ਾਂ ਦੇ ਤਹਿਤ ਇਹ ਸਾਰੇ ਪਲਾਨ ਸੀਗੇ।
ਜੇਕਰ ਗੱਲ ਕੀਤੀ ਜਾਵੇ ਇਸ ਸਮੇਂ ਦੇ ਗਰਾਊਂਡ ਦੀ, ਜਾਂ ਹੁਣ ਤੁਸੀਂ ਇਕੱਲਿਆਂ ਚੋਣ ਲੜ ਰਹੇ ਹੋ, ਇਸ ਤੋਂ ਪਹਿਲਾਂ ਜਿਹੜੀ ਚੋਣ ਲੜੀ ਗਈ ਹੈ ਵਿਧਾਨ ਸਭਾ ਦੀ, ਉਹ ਵੀ ਇਕੱਲਿਆਂ ਲੜੀ ਗਈ ਹੈ, ਤੇ ਅਜੇ ਤੱਕ ਦੇ ਜਿਹੜੇ ਸੰਕੇਤ ਨੇ ਉਹ ਇਹੀ ਜਤਾ ਰਹੇ ਨੇ ਕਿ ਅਸੀਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਵੀ ਇਕੱਲਿਆਂ ਲੜਾਂਗੇ। ਕੀ ਹੁਣ ਜਿਹੜੀ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਹੋ ਰਹੀ ਹੈ, ਇਸ ਨੂੰ ਸਤਾਈ ਦਾ ਏਜੰਡਾ ਵੇਖ ਕੇ ਕੰਮ ਕੀਤਾ ਜਾ ਰਿਹਾ, ਜਾਂ ਕਿਤੇ ਨਾ ਕਿਤੇ ਜਿਹੜਾ ਗੱਠਜੋੜ ਹੈ ਬੀਜੇਪੀ ਦੇ ਨਾਲ ਉਹਦੀ ਸੰਭਾਵਨਾ ਹੈਗੀ ਆ?
ਨਹੀਂ, ਦੇਖੋ ਜੀ, ਜਿਹੜਾ ਅਸੀਂ ਇਸ ਵੇਲੇ ਕੰਮ ਕਰ ਰਹੇ ਹੈਗੇ ਆ, ਅਸੀਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ। ਇਹ ਸਦਭਾਵਨਾ 'ਤੇ ਕੰਮ ਕਰਦੀ ਹੈ, ਪੰਜਾਬ ਦੀ ਤਰੱਕੀ ਲਈ ਕੰਮ ਕੀਤਾ ਇਹਨਾਂ ਨੇ। ਇਹ ਕਦੇ ਇਹ ਨਹੀਂ ਕਿਹਾ ਕਿ ਅਸੀਂ ਜਿਹੜਾ ਦੂਜੀ ਸਟੇਟ ਨੂੰ ਆਹ ਦੇਣਾ, ਦੂਜੀ ਨੂੰ ਇਹ ਦੇਣਾ। ਇਹ ਇਕੱਲੇ ਪੰਜਾਬ ਦੀ ਖੇਤਰੀ ਪਾਰਟੀ ਹੈ, ਤਾਂ ਇਹਨਾਂ ਨੇ ਪੰਜਾਬ ਦੇ ਲੋਕਾਂ ਲਈ ਕੰਮ ਕੀਤਾ। ਅਤੇ ਸਾਡਾ ਜਿਹੜਾ ਏਜੰਡਾ ਹੈਗਾ, ਸਾਡਾ ਏਜੰਡਾ ਇਹ ਹੈਗਾ ਕਿ ਅਸੀਂ ਜਿਹੜੇ ਸਾਰੇ, ਭਾਵੇਂ ਉਹ ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ, ਸਾਡਾ ਭਾਈਚਾਰਾ ਹੈ, ਕੰਮਾਂ ਦੇ ਬੇਸ 'ਤੇ ਅਸੀਂ ਜਿਹੜਾ ਉਹਨਾਂ ਤੋਂ ਵੋਟ ਮੰਗ ਰਹੇ ਹਾਂ, ਮੁੱਦਿਆਂ 'ਤੇ ਅਸੀਂ ਵੋਟ ਮੰਗ ਰਹੇ ਹਾਂ। ਨਾ ਤਾਂ ਕਾਂਗਰਸ ਕੋਲੇ ਕੁਛ ਕਹਿਣ ਨੂੰ ਹੈਗਾ, ਉਹ ਕਾਂਗਰਸ ਨੇ ਤਾਂ ਹਮੇਸ਼ਾ ਪੰਜਾਬ ਨਾਲ ਧੱਕਾ ਹੀ ਕੀਤਾ, ਕਹਿਣਾ ਉਹਨਾਂ ਨੇ ਕੀ ਹੈ। ਅਤੇ ਜਿਹੜੇ ਹੁਣ ਆਹ ਝਾੜੂ ਵਾਲੇ ਆਏ ਆ, ਇਹ ਅਤੇ ਇਹਨਾਂ ਨੇ ਤਾਂ ਝੂਠ ਮਾਰੇ ਬੀਬੀਆਂ ਨੂੰ, ਹਰ ਬੀਬੀ ਨੂੰ ਹਜ਼ਾਰ ਰੁਪਇਆ ਦੇਵਾਂਗੇ, ਹਰ ਮਹੀਨੇ ਦੇਵਾਂਗੇ, ਬੱਚਿਆਂ ਨੂੰ ਪੱਚੀ ਸੌ ਰੁਪਇਆ ਬੇਰੁਜ਼ਗਾਰੀ ਭੱਤਾ ਦੇਵਾਂਗੇ, ਕਿਸਾਨਾਂ ਨੂੰ ਐਮ ਐਸ ਪੀ ਦੇਵਾਂਗੇ, ਖਰਾਬਾ ਹੋ ਗਿਆ ਪੰਜਾਹ ਹਜ਼ਾਰ ਰੁਪਇਆ ਕਿੱਲੇ ਦਾ ਦੇਵਾਂਗੇ, ਮੁਲਾਜ਼ਮਾਂ ਨੂੰ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਸੋ ਇਹਨਾਂ ਨੇ ਹਰ ਵਰਗ ਦੇ ਨਾਲ ਝੂਠ ਬੋਲਿਆ। ਬਜ਼ੁਰਗ ਬਜ਼ੁਰਗਾਂ ਨੂੰ ਕਹਿੰਦੇ ਪੱਚੀ ਸੌ ਪੈਨਸ਼ਨ ਕਰਾਂਗੇ, ਇੱਕ ਵਾਰੀ ਝੂਠ ਮਾਰ ਕੇ ਵੋਟਾਂ ਲੈ ਗਏ, ਪਰ ਗਰਾਊਂਡ 'ਤੇ ਇਹਨਾਂ ਨੇ ਗਿਆਰਾਂ ਲੱਖ ਰਾਸ਼ਨ ਕਾਰਡ ਕੱਟੇ ਆ ਲੋਕਾਂ ਦੇ, ਅਤੇ ਅੱਜ ਰਾਸ਼ਨ ਲੋਕਾਂ ਨੂੰ ਦੋ ਕਿੱਲੋ ਰੋਜ਼ ਚੱਕੀ ਤੋਂ ਆਟਾ ਲੈਣਾ ਪੈ ਰਿਹਾ। ਆਹ ਹਾਲਤ ਹੋ ਗਈ, ਦਾਲ ਬੰਦ ਹੈ, ਕਣਕ ਬੰਦ ਹੈ, ਹਰ ਤਰ੍ਹਾਂ ਦੀਆਂ ਸ਼ਗਨ ਸਕੀਮਾਂ ਬੰਦ ਹੈ, ਕੁੜੀਆਂ ਦੇ ਵਜ਼ੀਫੇ ਬੰਦ ਹੈ। ਨੌਵੀਂ ਕਲਾਸ ਵਾਲੇ ਬੱਚੇ ਤੋਂ ਅੱਜ ਬਾਰਾਂ ਸੌ ਫੀਸ ਲਈ ਜਾ ਰਹੀ ਹੈ ਐਸ ਸੀ ਤੋਂ, ਜਿਹੜੀ ਕਦੇ ਫੀਸ ਨਹੀਂ ਲਈ ਗਈ ਸੀ, ਉਹਨਾਂ ਦੀ ਮਾਫ ਹੁੰਦੀ ਸੀ। ਦਸਵੀਂ ਵਾਲੇ ਬੱਚੇ ਤੋਂ ਦੋ ਹਜ਼ਾਰ, ਪਲੱਸ ਟੂ ਵਾਲੇ ਬੱਚੇ ਤੋਂ ਸਤਾਈ ਸੌ ਰੁਪਇਆ ਫੀਸ। ਇਹਨਾਂ ਨੇ ਫੀਸਾਂ ਵੀ ਲੈਣੀਆਂ ਸ਼ੁਰੂ ਕਰਤੀਆਂ, ਕੋਈ ਸਹੂਲਤ ਲੋਕਾਂ ਨੂੰ ਦਿੱਤੀ ਨਹੀਂ। ਇਹ ਲੁੱਟ ਕੇ ਖਾ ਗਏ ਪੰਜਾਬ ਨੂੰ। ਰੇਤੇ ਦਾ ਹਾਲ ਦੇਖ ਲਓ ਕੀ ਹੋ ਗਿਆ, ਅਤੇ ਨਸ਼ਾ ਤਾਂ ਇਹ ਹੈਗਾ ਮਿਸ ਕਾਲ ਮਾਰੋ, ਚਿੱਟਾ ਤਾਂ ਘਰੇ ਪਹੁੰਚਦਾ। ਚੌਦਾਂ ਚੌਦਾਂ ਸਾਲ ਦੇ ਬੱਚੇ ਨਸ਼ੇ ਕਰ ਰਹੇ ਹੈਗੇ ਆ। ਸੋ ਅਸੀਂ ਮੁੱਦਿਆਂ ਦੀ ਗੱਲ ਕਰ ਰਹੇ ਹੈਗੇ ਆ ਕਿ ਅਸੀਂ ਜਿਹੜਾ ਹੈਗਾ ਅਸੀਂ ਇਹ ਕੰਮ ਕੀਤੇ ਹੈ ਪੰਜਾਬ ਦੇ ਲੋਕਾਂ ਦੀ। ਪੰਜਾਬ ਦੇ ਲੋਕਾਂ ਨੂੰ ਹੁਣ ਸਮਝ ਲੱਗੀ ਹੈ ਕਿ ਨਹੀਂ, ਸ਼੍ਰੋਮਣੀ ਅਕਾਲੀ ਦਲ ਨੇ ਸਾਡੇ ਨਾਲ ਸਾਡੇ ਲਈ ਬਹੁਤ ਕੰਮ ਕੀਤੇ ਹੈ, ਸਾਡੇ ਨਾਲ ਬਹੁਤ ਵਧੀਆ ਸਾਨੂੰ ਰਾਜ ਦਿੱਤਾ। ਲੋਕਾਂ ਦੇ ਹਰ ਦੁੱਖ ਦਰਦ ਦੇ ਵਿੱਚ ਬਾਦਲ ਸਾਹਿਬ ਸ਼ਾਮਲ ਹੁੰਦੇ ਰਹੇ, ਸਾਡੇ ਲੋ ਸਾਡੇ ਆਗੂ ਸ਼ਾਮਲ ਹੁੰਦੇ ਰਹੇ। ਤਾਂ ਅੱਜ ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਖੜ੍ਹੇ ਆ।
ਤੁਸੀਂ ਚਿੱਟੇ ਦੀ ਗੱਲ ਕੀਤੀ ਹੈ ਕਿ ਮਿਸ ਕਾਲ ਕਰੋ ਚਿੱਟਾ ਘਰੇ ਪਹੁੰਚਦਾ, ਪਰ ਵਿਵਾਦ ਤਾਂ ਇਹ ਖੜੇ ਹੋਏ, ਸਵਾਲ ਤਾਂ ਇਹ ਖੜੇ ਹੋਏ ਕਿ ਚਿੱਟਾ ਲੈ ਕੇ ਆਉਣ ਵਾਲਾ ਕੌਣ ਹੈ? ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਈ ਹੈ।
ਨਹੀਂ, ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਮੈਨੂੰ ਪਤਾ ਹੈਗਾ ਜੇ ਚਿੱਟਾ ਹੈ ਸੀ ਜਾਂ ਕਿਤੇ ਤਾਂ ਇਹਦਾ ਇਹ ਹੁੰਦਾ ਸੀ ਵੀ ਕਿਸੇ ਨੂੰ ਲੈਣ ਵਾਸਤੇ ਕੋਈ ਦੂਰ ਨੇੜੇ ਜਾਣਾ ਪੈਂਦਾ ਸੀ, ਪੁਲਿਸ ਦਾ ਡਰ ਹੁੰਦਾ ਸੀ ਫੜੇ ਨਾ ਜਾਈਏ, ਹਰ ਰੋਜ਼ ਪੁਲਿਸ ਨਸ਼ੇ ਫੜਦੀ ਸੀ। ਅਤੇ ਅੱਜ ਕੀ ਹਾਲਤ ਹੈਗੀ ਹੈ? ਅੱਜ ਤਾਂ ਡਰ ਹੀ ਨਹੀਂ, ਅਗਲੇ ਵੀਡੀਓ ਬਣਾ ਬਣਾ ਪਾਉਂਦੇ ਆ, ਕੰਧਾਂ 'ਤੇ ਲਿਖਦੇ ਆ ਵੀ ਚਿੱਟਾ ਇੱਥੇ ਮਿਲਦਾ, ਉਹ ਵੀਡੀਓ ਪਾਉਂਦੇ ਵੀ ਨਸ਼ਾ ਮੇਰੇ ਕੋਲੋਂ ਮਿਲਦਾ, ਤੁਸੀਂ ਮੈਥੋਂ ਲਓ, ਅਤੇ ਪੁਲਿਸ ਦਾ ਤਾਂ ਕੋਈ ਡਰ ਹੀ ਨਹੀਂ ਹੈਗਾ। ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਇਹਨਾਂ ਦੇ ਐਮ ਐਲ ਏ ਆ, ਉਹਨਾਂ ਨੇ ਖੁਦ ਰਾਘਵ ਚੱਢੇ ਦੀ ਸਰਪ੍ਰਸਤੀ ਹੇਠ ਕਿਹਾ ਵੀ ਦੋ ਆ ਫਲਾਨੇ ਫਲਾਨੇ ਅਫਸਰ ਆ ਜਿਹੜੇ ਨਸ਼ਾ ਵੇਚ ਰਹੇ ਹੈਗੇ ਆ। ਸੋ ਇਹ ਤਾਂ ਹੁਣ ਪੂਰੀ ਤਰ੍ਹਾਂ ਨਾਲ ਇਹਨਾਂ ਨੇ ਤਾਂ ਸਾਡੇ 'ਤੇ ਤਾਂ ਇਲਜ਼ਾਮ ਹੀ ਲੱਗਦੇ ਸੀ ਅਤੇ ਇਹ ਤਾਂ ਕਰੀ ਜਾਂਦੇ।
ਜੇਕਰ ਗੱਲ ਕੀਤੀ ਜਾਵੇ ਮਹਿਲਾਵਾਂ ਨੂੰ ਲੈ ਕੇ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬਲੂਪ੍ਰਿੰਟ ਕੀ ਹੈ? ਕਿਉਂਕਿ ਇਸ ਵਾਰ ਹਰਸਿਮਰਤ ਕੌਰ ਬਾਦਲ ਦੀ ਜਿਹੜੀ ਸੀਟ ਹੈ ਉਹ ਵੀ ਕਿਤੇ ਨਾ ਕਿਤੇ ਕਰੜੀ ਮੰਨੀ ਜਾ ਰਹੀ ਹੈ, ਟੱਕਰ ਮੰਨੀ ਜਾ ਰਹੀ ਹੈ, ਕਿ ਇਸ ਵਾਰ ਸਵਾਲ ਇਹ ਖੜਾ ਹੋ ਰਿਹਾ ਕਿ ਜਿਹੜਾ ਹੁਣ ਤਾਂ ਫਿਰ ਮੁੱਛ ਵਾਲਾ ਸਵਾਲ ਖੜਾ ਹੋਇਆ ਹੋਇਆ, ਤੇ ਮਹਿਲਾਵਾਂ ਨੂੰ ਲੈ ਕੇ ਕੀ ਕਰਨ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ?
ਦੇਖੋ, ਪਹਿਲੀ ਗੱਲ ਤਾਂ ਮਹਿਲਾਵਾਂ ਦੀ ਜਿੱਥੋਂ ਤੱਕ ਆਪਾਂ ਗੱਲ ਕਰੀਏ ਔਰਤਾਂ ਦਾ, ਕਿ ਅਸੀਂ ਇਹ ਮੈਂ ਮੈਨੀਫੈਸਟੋ ਕਮੇਟੀ ਦੀ ਮੈਂਬਰ ਹਾਂ, ਅਸੀਂ ਮੈਨੀਫੈਸਟੋ ਰਿਲੀਜ਼ ਕੀਤਾ ਹੈਗਾ। ਉਹਦੇ 'ਚ ਅਸੀਂ ਸਭ ਤੋਂ ਜਿਹੜਾ ਵੱਡਾ ਏਜੰਡਾ ਹੈਗਾ ਔਰਤਾਂ ਦਾ, ਉਹ ਇਹ ਹੈਗਾ ਕਿ ਇੱਕ ਤਾਂ ਉਹਨਾਂ ਨੂੰ ਘਰੇ ਚੁੱਲ੍ਹੇ ਤਪਾਉਣ ਦਾ ਫਿਕਰ ਨਾ ਹੋਵੇ ਵੀ ਸਾਡੇ ਚੁੱਲ੍ਹੇ ਦੇ ਉੱਤੇ ਸਾਡੇ ਪੀਪੇ 'ਚ ਆਟਾ ਹੈ ਨਹੀਂ ਗਾ, ਸਾਡੇ ਡੱਬੇ 'ਚ ਦਾਲ ਹੈ ਨਹੀਂ ਗੀ, ਠੀਕ ਹੈ। ਜਿਹੜੇ ਰਾਸ਼ਨ ਇਹਨਾਂ ਨੇ ਬੰਦ ਕੀਤੇ ਆ, ਸਭ ਤੋਂ ਪ੍ਰਾਇਓਰਟੀ ਤਾਂ ਇਹ ਹੈਗੀ ਵੀ ਉਹ ਸਾਰਾ ਰਾਸ਼ਨ ਮਿਲੂਗਾ, ਸ਼ਗਨ ਸਕੀਮਾਂ, ਪੈਨਸ਼ਨ ਮਿਲੂਗੀ, ਬਿਜਲੀ ਫ੍ਰੀ ਮਿਲੂਗੀ। ਇਹਨਾਂ ਨੇ ਬਿਜਲੀ ਛੇ ਸੌ ਯੂਨਿਟ ਕਹਿ ਕੇ ਲੋਕਾਂ ਨੂੰ ਵੀਹ ਵੀਹ ਹਜ਼ਾਰ ਦੇ ਬਿੱਲ ਆਏ ਪਏ ਆ, ਹੈ ਨਾ। ਉਹ ਬਿਜਲੀ ਫ੍ਰੀ ਮਿਲੂਗੀ, ਬੱਚਿਆਂ ਦੀਆਂ ਫੀਸਾਂ ਨਹੀਂ ਲਈਆਂ ਜਾਣਗੀਆਂ, ਵਜ਼ੀਫੇ ਮਿਲਣਗੇ, ਕੁੜੀਆਂ ਨੂੰ ਸਾਈਕਲ, ਉਹ ਸਾਰਾ ਕੁਛ ਮਿਲੂਗਾ। ਨਾਲ ਹੀ ਅਸੀਂ ਜਿਹੜਾ ਔਰਤਾਂ ਲਈ ਕਰ ਰਹੇ ਹੈਗੇ ਆ ਕਿ ਅਸੀਂ ਪਿੰਡ ਪਿੰਡ ਦੇ ਵਿੱਚ ਇੱਕ ਯੂਨਿਟ ਲਾਵਾਂਗੇ ਜਿੱਥੇ ਬੀਬੀਆਂ ਨੂੰ ਕੰਮ ਮਿਲੂਗਾ। ਹਰ ਬੀਬੀ ਜਿਹੜੀ ਦੋ ਸੌ ਰੁਪਇਆ ਹੁਨਰਮੰਦ ਹੈਗੀ ਆ, ਕੰਮ ਕਰਨਾ ਚਾਹੁੰਦੀ ਆ, ਦੋ ਸੌ ਰੁਪਇਆ ਘੱਟੋ ਘੱਟ ਉਹ ਦਿਹਾੜੀ ਕਮਾ ਸਕੇ, ਉਹ ਆਪਦੇ ਘਰੇ ਬੈਠੀ ਆਪਦੇ ਜਿਹੜਾ ਉਹਦੇ ਘਰ ਵਾਲਾ ਕਮਾ ਕੇ ਲਿਆਉਂਦਾ ਉਹਦੇ ਨਾਲ ਉਹਦਾ ਵੀ ਯੋਗਦਾਨ ਹੋਵੇ, ਤਾਂ ਜੋ ਉਹਨਾਂ ਦੇ ਘਰ ਦਾ ਜਿਹੜਾ ਹੈਗਾ ਵਧੀਆ ਢੰਗ ਨਾਲ ਗੁਜ਼ਾਰਾ ਹੋ ਸਕੇ, ਉਹਨਾਂ ਲਈ ਕੰਮ ਹੋਵੇ। ਸਭ ਤੋਂ ਵੱਡੀ ਸਮੱਸਿਆ ਇਹ ਹੈ ਅੱਜ ਪੰਜਾਬ ਦੇ ਵਿੱਚ ਰੁਜ਼ਗਾਰ। ਨੌਜਵਾਨਾਂ ਲਈ ਵੀ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਇੱਕ ਲੱਖ ਸਰਕਾਰੀ ਨੌਕਰੀ, ਦਸ ਲੱਖ ਨੌਕਰੀਆਂ ਦਾ ਅਸੀਂ ਪ੍ਰਬੰਧ ਕਰਾਂਗੇ। ਬੱਚਿਆਂ ਨੂੰ ਵੀ ਅਸੀਂ ਜਿਹੜਾ ਨੌਕਰੀਆਂ ਦੇਵਾਂਗੇ ਅਤੇ ਮਾਵਾਂ ਨੂੰ ਅਸੀਂ ਕੰਮ ਦੇਵਾਂਗੇ।
ਹਰਗੋਬਿੰਦ ਜੀ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਸੋ ਇਹ ਸਨ ਇਸਤਰੀ ਵਿੰਗ ਦੇ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਦੇ ਵਿੱਚ ਲਾਏ ਗਏ। ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਕਿਤੇ ਨਾ ਕਿਤੇ ਬਦਨਾਮ ਜ਼ਰੂਰ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਦੋ ਵਾਰ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ ਵਿੱਚ ਰਿਹਾ ਤੇ ਤੀਜੀ ਵਾਰ ਉਹਨਾਂ ਨੂੰ ਬਦਨਾਮ ਕੀਤਾ ਗਿਆ। ਜਿਹੜਾ ਬੇਅਦਬੀ ਦਾ ਇਲਜ਼ਾਮ ਹੈ, ਨਸ਼ੇ ਦਾ ਇਲਜ਼ਾਮ ਹੈ, ਗੈਂਗਸਟਰਵਾਦ ਦਾ ਇਲਜ਼ਾਮ ਹੈ, ਜਿਹੜੇ ਹੋਰ ਵੱਡੇ ਇਲਜ਼ਾਮ ਲਗਾਏ ਗਏ ਨੇ, ਉਹਨਾਂ ਨੂੰ ਸਿਰਫ ਤੇ ਸਿਰਫ ਇੱਕ ਪ੍ਰੋਪਾਗੈਂਡਾ ਦੇ ਤਹਿਤ, ਇੱਕ ਸਿਆਸਤ ਦੇ ਤਹਿਤ ਕ੍ਰੀਏਟ ਕੀਤਾ ਗਿਆ ਸੀ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਤੀਜੀ ਵਾਰ ਰਿਪੀਟ ਨਾ ਕਰ ਸਕੇ। ਤੇ ਬਠਿੰਡਾ ਸੀਟ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਵੱਡਾ ਦਾਅਵਾ ਠੋਕਿਆ ਗਿਆ ਕਿ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਕੰਮ ਕੀਤੇ ਗਏ ਨੇ ਤੇ ਲੋਕ ਕੰਮਾਂ ਨੂੰ ਹੀ ਵੋਟ ਪਾਉਣਗੇ ਤੇ ਲੋਕਾਂ ਨੇ ਬਦਲਾਅ ਵੇਖ ਹੀ ਲਿਆ।